ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਆਪ ਜੀਆਂ ਨੇ ਹੁਣ ਤੱਕ ਸਰਵਣ ਕੀਤਾ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਛੇਵੀਂ ਵਾਰ ਦੀਆਂ ਪਹਿਲੀਆਂ ਦਸ ਪੌੜੀਆਂ ਤੱਕ ਦਾ ਜਾਪ। ਦਸਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀਆਂ ਨੇ ਗੁਰਮੁਖਾਂ ਦੀ ਰਹੁ ਰੀਤੀ ਬਾਰੇ ਵਰਣਨ ਕੀਤਾ ਹੈ, ਜੋ ਆਪ ਜੀਆਂ ਨੇ ਬੜੇ ਪ੍ਰੇਮ ਸਤਿਕਾਰ ਸਹਿਤ ਸਰਵਣ ਕੀਤਾ ਹੈ। ਭਾਈ, ਅੱਜ ਆਪਾਂ ਗਿਆਰ੍ਹਵੀਂ ਪੌੜੀ ਤੋਂ ਆਰੰਭਤਾ ਕਰਨੀ ਹੈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਛੇਵੀਂ ਵਾਰ ਦੀਆਂ ਗਿਆਰ੍ਹਵੀਂ ਪੌੜੀ ਤੋਂ ਲੈ ਕੇ ਛੇਵੀਂ ਵਾਰ ਦੀ ਸੰਪੂਰਨਤਾ ਤੱਕ ਦਾ ਜਾਪ ਅੱਜ ਸਰਵਣ ਕਰਨਾ ਹੈ। ਭਾਈ, ਕੀ ਆਖਦੇ ਨੇ ਭਾਈ ਗੁਰਦਾਸ ਜੀ ਗਿਆਰ੍ਹਵੀਂ ਪੌੜੀ ਦੇ ਵਿੱਚ? ਗਿਆਰ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਿਖਿਆਨ ਕਰਦੇ ਨੇ ਗੁਰਮੁਖ ਦੀ ਸਿਫਤ ਸਲਾਹ ਦਾ। ਗੁਰਮੁਖ ਦੀ ਸਿਫਤ ਦਾ ਵਰਣਨ ਹੈ ਗਿਆਰ੍ਹਵੀਂ ਪੌੜੀ ਦੇ ਵਿੱਚ। ਆਓ ਸਰਵਣ ਕਰੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਚਰਨ ਕਵਲ ਮੁਕਰੰਦ ਰਸ, ਹੋਏ ਭਵਰ ਲੈ ਵਾਸ ਲੁਭਾਵੈ। ਇੜਾ ਪਿੰਗਲਾ ਸੁਖਮਣਾ ਲੰਗ ਤਿਰਬੇਣੀ ਨਿਜ ਘਰ ਆਵੈ। ਸਾਹੇ ਸਾਹੇ ਮਨ ਪਵਨ ਲਿਵ ਸੋਹੰ, ਹੰਸਾ ਜਪੈ ਜਪਾਵੈ। ਅਚਰਜ ਰੂਪ ਅਨੂਪ ਲਿਵ ਗੰਧ ਸੁਗੰਧ ਅਵੀਸ ਮਚਾਵੈ।
ਸੁਖ ਸਾਗਰ ਚਰਨਾਰ ਬਿੰਦ, ਸੁਖ ਸੰਪਟ ਵਿੱਚ ਸਹਿਜ ਸਮਾਵੈ। ਗੁਰਮੁਖ ਸੁਖ ਫਲ ਪਿਰਮ ਰਸ, ਦੇਹ ਬਿਦੇਹ ਪਰਮ ਪਦ ਪਾਵੈ। ਸਾਧ ਸੰਗਤ ਮਿਲ ਅਲਖ ਲਖਾਵੈ। ਸਾਧ ਸੰਗਤ ਮਿਲ ਅਲਖ ਲਖਾਵੈ। ਅੱਗੇ ਪੌੜੀ ਬਾਰ੍ਹਵੀਂ ਦੇ ਵਿੱਚ ਭਾਈ ਗੁਰਦਾਸ ਜੀ ਹੱਥਾਂ ਦੀ ਸੇਵਾ ਸਫਲੀ ਕਰਨੀ ਹੈ, ਇਸ ਦਾ ਵਖਿਆਨ ਕਰਦੇ ਨੇ। ਹੱਥਾਂ ਦੀ ਸੇਵਾ ਸਫਲੀ ਕਿਸ ਤਰ੍ਹਾਂ ਹੋਵੇ? ਗੁਰਮੁਖ ਹੱਥ ਸਕਥ ਹਨ, ਸਾਧ ਸੰਗਤ ਗੁਰ ਕਾਰ ਕਮਾਵੈ। ਪਾਣੀ ਪੱਖਾ ਪੀਹਣਾ, ਪੈਰ ਧੋਏ ਚਰਨਾ ਅੰਮ੍ਰਿਤ ਪਾਵੈ। ਗੁਰਬਾਣੀ ਲਿਖ ਪੋਥੀਆਂ, ਤਾਲ ਮ੍ਰਿਦੰਗ ਰਬਾਬ ਵਜਾਵੈ। ਨਮਸਕਾਰ ਡੰਡੌਤ ਕਰ, ਗੁਰ ਭਾਈ ਮਿਲ ਗਲ ਮਿਲ ਗਲ ਲਾਵੈ। ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੈ ਭਲਾ ਮਨਾਵੈ। ਪਾਰਸ ਪਰਸ ਅਪਰਸ ਹੋਏ, ਪਰ ਧਨ ਪਰ ਤਨ ਹੱਥ ਨ ਲਾਵੈ। ਗੁਰ ਸਿੱਖ ਗੁਰ ਸਿੱਖ ਪੂਜ ਕੈ, ਪਾਏ ਭਗਤ ਭੈ ਭਾਣਾ ਭਾਵੈ। ਆਪ ਗਵਾਈ ਨ ਆਪ ਗਣਾਵੈ। ਆਪ ਗਵਾਈ ਨ ਆਪ ਗਣਾਵੈ। ਅੱਗੇ ਤੇਰ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਪੈਰਾਂ ਦੀ ਸਫਲਤਾ ਦਾ ਵਰਣਨ ਕਰਦੇ ਨੇ। ਆਓ ਸਰਵਣ ਕਰੀਏ ਭਾਈ। ਗੁਰਮੁਖ ਪੈਰ ਸਕਾਰ ਥੇ, ਗੁਰਮੁਖ ਮਾਰਗ ਚਾਲ ਚਲੰਦੇ। ਗੁਰ ਦੁਆਰੇ ਜਾਣ ਚੱਲ, ਸਾਧ ਸੰਗਤ ਚੱਲ ਜਾਈ ਬਹੰਦੇ। ਧਾਵਨ ਪਰ ਉਪਕਾਰ ਨੂੰ, ਗੁਰ ਸਿੱਖਾਂ ਨੂੰ ਖੋਜ ਲਹੰਦੇ। ਦੁਬਿਧਾ ਪੰਥ ਨ ਧਾਵਨੀ, ਮਾਇਆ ਵਿੱਚ ਉਦਾਸ ਰਹੰਦੇ। ਬੰਦ ਖਲਾਸੀ ਬੰਦਗੀ, ਵਿਰਲੇ ਕੇਈ ਹੁਕਮੀ ਬੰਦੇ। ਗੁਰ ਸਿੱਖਾਂ ਪਰ ਦਖਣਾ, ਪੈਰੀ ਪੈਰ ਹਰਾਸ ਕਰੰਦੇ। ਗੁਰ ਚੇਲੇ ਪਰਚੈ ਪਰਚੰਦੇ, ਗੁਰ ਚੇਲੇ ਪਰਚੈ ਪਰਚੰਦੇ। ਅੱਗੇ ਚੌਦ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਗੁਰਮੁਖ ਸੱਚੇ ਪਰਉਪਕਾਰੀ ਹਨ, ਇਸ ਦਾ ਵਰਣਨ ਕਰਦੇ ਨੇ। ਗੁਰਮੁਖ ਮਨ ਪਰਗਾਸ ਹੈ, ਪਿਰਮ ਪਿਆਲਾ ਅਜਰ ਜਰੰਦੇ। ਪਾਰ ਬ੍ਰਹਮ ਪੂਰਨ ਬ੍ਰਹਮ, ਬ੍ਰਹਮ ਬਿਬੇਕੀ ਧਿਆਨ ਧਰੰਦੇ। ਸ਼ਬਦ ਸੁਰਤ ਲਿਵ ਲੀਨ ਹੋਏ, ਅਕਥ ਕਥਾ ਗੁਰ ਸ਼ਬਦ ਸੁਣੰਦੇ। ਭੂਤ ਭਵਿਖ ਹੋ ਵਰਤਮਾਨ, ਅਬਗਤ ਗਤ ਮਿਤ ਅਲਖ ਲਖੰਦੇ। ਗੁਰਮੁਖ ਸੁਖ ਫਲ ਅਛਲ ਛਲ, ਭਗਤ ਵਛਲ ਕਰ ਅਛਲ ਛਲੰਦੇ। ਭਵ ਜਲ ਅੰਦਰ ਬੋਹ ਥੈ, ਇਕਸ ਪਿਛੇ ਲਖ ਤਰੰਦੇ। ਪਰ ਉਪਕਾਰੀ ਮਿਲਨ ਹਸੰਦੇ, ਪਰ ਉਪਕਾਰੀ ਮਿਲਨ ਹਸੰਦੇ। ਅੱਗੇ ਪੰਦਰਵੀਂ ਪੌੜੀ ਦੇ ਵਿੱਚ ਭਾਈ ਜੀ ਵਿਖਿਆਨ ਕਰਦੇ ਨੇ ਗ੍ਰਸਤੀ ਗੁਰਸਿੱਖ ਦੀ ਨਿਤ ਕਿਰਿਆ ਦਾ। ਬਾਵਨ ਚੰਦਨ ਆਖੀਐ, ਬਹਿਲੇ ਬਿਸੀਅਰ ਤਿਸ ਲਪਟਾਹੀ। ਪਾਰਸ ਅੰਦਰ ਪੱਥਰਾ, ਪੱਥਰ ਪਾਰਸ ਹੋਏ ਨ ਜਾਹੀ। ਮਣੀ ਜਿਨਾ ਸੱਪਾਂ ਸਿਰੀ, ਓਏ ਪਿ ਸੱਪਾਂ ਵਿੱਚ ਫਿਰਾਹੀ। ਲਹਿਰੀ ਅੰਦਰ ਹੰਸਲੇ, ਮਾਣਕ ਮੋਤੀ ਚੁਗ ਚੁਗ ਖਾਹੀ।
ਜਿਉ ਜਲ ਕਵਲ ਅਲਿਪਤ ਹੈ ਘਰ ਬਾਰੀ, ਗੁਰ ਸਿੱਖ ਤਿਵਾਹੀ। ਆਸਾ ਵਿੱਚ ਨਿਰਾਸ ਹੋਏ, ਜੀਵਨ ਮੁਕਤ ਜੁਗਤ ਜਿਵਾਹੀ। ਸਾਧ ਸੰਗਤ ਕਿਤ ਮੋਹਿ ਸਾਲਾਹੀ, ਸਾਧ ਸੰਗਤ ਕਿਤ ਮੋਹਿ ਸਾਲਾਹੀ। ਸੋਲ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਸਤਿਗੁਰੂ ਅਤੇ ਸੱਚੇ ਸਿੱਖ ਦੀ ਸਿਫਤ ਸਲਾਹ ਦਾ ਵਰਣਨ ਕਰਦੇ ਨੇ ਭਾਈ। ਧੰਨ ਧੰਨ ਸਤਿਗੁਰ ਪੁਰਖ ਨਿਰੰਕਾਰ ਆਕਾਰ ਬਣਾਇਆ, ਧੰਨ ਧੰਨ ਸਤਿਗੁਰ ਸਿੱਖ ਸੁਣ ਚਰਨ ਸ਼ਰਨ ਗੁਰ ਸਿੱਖ ਜੁਆਇਆ। ਗੁਰਮੁਖ ਮਾਰਗ ਧੰਨ ਹੈ, ਸਾਧ ਸੰਗਤ ਮਿਲ ਸੰਗ ਚਲਾਇਆ। ਧੰਨ ਧੰਨ ਸਤਿਗੁਰ ਚਰਨ, ਧੰਨ ਮਸਤਕ ਗੁਰ ਚਰਣੀ ਲਾਇਆ। ਸਤਿਗੁਰ ਦਰਸ਼ਨ ਧੰਨ ਹੈ, ਧੰਨ ਧੰਨ ਗੁਰ ਸਿੱਖ ਪਰਸਣ ਆਇਆ। ਭਾਉ ਭਗਤ ਗੁਰ ਸਿੱਖ ਵਿੱਚ ਹੋਏ ਦਇਆਲ ਗੁਰ ਮੋਹਿ ਲਾਇਆ। ਦੁਰਮਤ ਦੂਜਾ ਭਾਉ ਮਿਟਾਇਆ, ਦੁਰਮਤ ਦੂਜਾ ਭਾਉ ਮਿਟਾਇਆ। ਅੱਗੇ ਸਤਾਰ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਸਮੇਂ ਦੀ ਸਫਲਤਾ ਦਾ ਵਰਣਨ ਕਰਦੇ ਨੇ ਭਾਈ। ਧੰਨ ਪਲ ਚਸਾ ਘੜੀ ਪਹਿਰ ਧੰਨ, ਧੰਨ ਥਿਤ ਸੁਵਾਰ ਸੁਭਾਗੇ। ਧੰਨ ਧੰਨ ਦੇਹ ਰਾਤ ਹੈ, ਪਖ ਮਾਹ ਰੁੱਤ ਸੰਮਤ ਜਾਗੇ। ਧੰਨ ਅਭੀਚ ਨਿਛਤਰ ਹੈ, ਕਾਮ ਕ੍ਰੋਧ ਅਹੰਕਾਰ ਤਿਆਗੇ। ਧੰਨ ਧੰਨ ਸੰਜੋਗ ਹੈ, ਅੜਸਠ ਤੀਰਥ ਰਾਜ ਪਿਰਾਗੇ। ਗੁਰਦੁਆਰੇ ਆਏ ਕੈ, ਚਰਨ ਕਮਲ ਰਸ ਅੰਮ੍ਰਿਤ ਪਾਗੇ। ਗੁਰ ਉਪਦੇਸ ਅਵੇਸ ਕਰ ਅਨਪੈ, ਪਿਰਮ ਪ੍ਰੀ ਅਨੁਰਾਗੇ।
ਸ਼ਬਦ ਸੁਰਤ ਲਿਵ ਸਾਧ ਸੰਗ, ਅੰਗ ਅੰਗ ਇਕ ਰੰਗ ਸਮਾਗੇ। ਰਤਨ ਮਾਲ ਕਰ ਕੱਚੇ ਧਾਗੇ, ਰਤਨ ਮਾਲ ਕਰ ਕੱਚੇ ਧਾਗੇ। ਅੱਗੇ ਅਠਾਰ੍ਹਵੀਂ ਪੌੜੀ ਦੇ ਵਿੱਚ ਗ੍ਰਹਿਸਤੀ ਜੀਵਨ ਦੀ ਮੁਕਤੀ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਕੀ ਆਖਦੇ ਨੇ ਅਠਾਰ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ? ਆਓ ਸਰਵਣ ਕਰੀਏ ਭਾਈ। ਗੁਰਮੁਖ ਮਿੱਠਾ ਬੋਲਣਾ, ਜੋ ਬੋਲੇ ਸੋਈ ਜਪ ਜਾਪੈ। ਗੁਰਮੁਖ ਅੱਖੀਂ ਦੇਖਣਾ, ਬ੍ਰਹਮ ਗਿਆਨ ਧਰੈ ਆਪ ਆਪੈ। ਗੁਰਮੁਖ ਸੁਣਨਾ ਸੁਰਤ ਕਰ, ਪੰਚ ਸ਼ਬਦ ਗੁਰ ਸ਼ਬਦ ਅਲਾਪੈ। ਗੁਰਮੁਖ ਕਿਰਤ ਕਮਾਵਣੀ, ਨਮਸਕਾਰ ਡੰਡਉਤ ਸਿਆਪੈ। ਗੁਰਮੁਖ ਮਾਰਗ ਚੱਲਣਾ, ਪਰ ਦਖਣਾ ਪੂਰਨ ਪਰਤਾਪੈ। ਗੁਰਮੁਖ ਖਾਣਾ ਪਹਿਨਣਾ, ਜਗ ਭੋਗ ਸੰਜੋਗ ਪਛਾਪੈ। ਗੁਰਮੁਖ ਸਵਣ ਸਮਾਧ ਹੈ, ਆਪੇ ਆਪ ਨਥਾਪ ਉਥਾਪੈ। ਘਰ ਬਾਰੀ ਜੀਵਨ ਮੁਕਤ, ਲਹਿਰ ਨ ਭਵਜਲ ਭਉ ਨ ਵਿਆਪੈ। ਪਾਰ ਪਈ ਲੰਗ ਵਰੈ ਸਰਾਪੈ, ਪਾਰ ਪਈ ਲੰਗ ਵਰੈ ਸਰਾਪੈ। ਅੱਗੇ ਉੱਨੀਵੀਂ ਪੌੜੀ ਦੇ ਵਿੱਚ ਗੁਰਮੁਖ ਦੀ ਰਹਿਤ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਸਤਿਗੁਰ ਸਤ ਸਰੂਪ ਹੈ, ਧਿਆਨ ਮੂਲ ਗੁਰ ਮੂਰਤ ਜਾਣੈ। ਸਤਨਾਮ ਕਰਤਾ ਪੁਰਖ, ਮੂਲ ਮੰਤਰ ਸਿਮਰਨ ਪਰਵਾਣੈ। ਚਰਨ ਕਵਲ ਮੁਕਰੰਦ ਰਸ, ਪੂਜਾ ਮੂਲ ਪਿਰਮ ਰਸ ਮਾਣੈ। ਸ਼ਬਦ ਸੁਰਤ ਲਿਵ ਸਾਧ ਸੰਗ, ਗੁਰ ਕਿਰਪਾ ਤੇ ਅੰਦਰ ਆਣੈ। ਗੁਰਮੁਖ ਪੰਥ ਅਗੰਮ ਹੈ, ਗੁਰਮਤਿ ਨਿਹਚਲ ਚੱਲਣ ਭਾਣੈ। ਵੇਦ ਕਤੇ ਬਹੁ ਬਾਹਰੀ, ਅਕਥ ਕਥਾ ਕੌਣ ਆਖ ਵਖਾਣੈ। ਵੀਹ ਇਕੀਹ ਉਲੰਗ ਸਿਆਣੈ।
ਵੀਹ ਇੱਕੀਹ ਉਲੰਗ ਸਿਆਣੇ। ਅੱਗੇ ਵੀਹਵੀਂ ਪੌੜੀ ਦੇ ਵਿੱਚ ਮਨਮੁਖ ਦੀ ਹਾਲਤ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਸੀਸ ਨਿਵਾਏ ਢੀਂਗੁਲੀ, ਗਲ ਬੰਧੇ ਜਲ ਉੱਚਾ ਆਵੈ। ਘੁੱਗੂ ਸੁਝ ਨ ਸੁਝਈ, ਚੱਕਈ ਚੰਦ ਨ ਡਿਠਾ ਭਾਵੈ। ਸਿੰਮਲ ਬਿਰਖ ਨ ਸਫਲ ਹੋਏ, ਚੰਦਨ ਵਾਸ ਨ ਬਾਂਸ ਸਮਾਵੈ। ਸਪੈ ਦੁੱਧ ਪਿਆਲੀਐ, ਤੁਮੇ ਦਾ ਕੌੜਤ ਨ ਜਾਵੈ। ਜਿਉ ਥਣ ਚੰਬੜ ਚਿਚੜੀ, ਲੋਹੂ ਪੀਐ ਦੁੱਧ ਨ ਖਾਵੈ। ਸਭ ਅਵਗੁਣ ਮੈਂ ਤਨ ਵਸਣ, ਗੁਣ ਕੀਤੇ ਅਵਗੁਣ ਨੂੰ ਧਾਵੈ। ਥੋਮ ਨਵਾਸ ਕਥੂਰੀ ਆਵੈ। ਸਭ ਅਵਗੁਣ ਮੈਂ ਤਨ ਵਸਣ, ਗੁਣ ਕੀਤੇ ਅਵਗੁਣ ਨੂੰ ਧਾਵੈ। ਥੋਮ ਨਵਾਸ ਕਥੂਰੀ ਆਵੈ। ਥੋਮ ਨਵਾਸ ਕਥੂਰੀ ਆਵੈ। ਇਹ ਸੀ ਭਾਈ ਭਾਈ ਗੁਰਦਾਸ ਜੀਆਂ ਦੀਆਂ ਵਾਰਾਂ ਦੇ ਵਿੱਚੋਂ ਛੇਵੀਂ ਵਾਰ ਦਾ ਜਾਪ। ਅੱਗੇ ਆਪ ਜੀ ਸਰਵਣ ਕਰੋਗੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਸੱਤਵੀਂ ਵਾਰ ਦੀਆਂ ਪਹਿਲੀਆਂ ਦਸ ਪੌੜੀਆਂ ਦਾ ਜਾਪ, ਜੋ ਆਪ ਜੀਆਂ ਨੇ ਅੱਗੇ ਸਰਵਣ ਕਰਨਾ ਹੈ। ਪਹਿਲੀ ਪੌੜੀ ਦੇ ਵਿੱਚ ਸਤਿਗੁਰੂ ਜੀ ਦੀ ਵਡਿਆਈ ਦਾ ਮੰਗਲ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ ਸੱਤਵੀਂ ਵਾਰ ਦੇ ਵਿੱਚ, ਜੋ ਆਪ ਜੀ ਅੱਗੇ ਸਰਵਣ ਕਰੋਗੇ। ਇਸੇ ਤਰ੍ਹਾਂ ਭਾਈ ਪਿਆਰ ਸਤਿਕਾਰ ਦੇ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਆਪ ਜੀਆਂ ਨੇ ਸਰਵਣ ਕਰਨਾ ਹੈ। ਗਿਆਨ ਦਾ ਖਜ਼ਾਨਾ ਨੇ ਭਾਈ ਗੁਰਦਾਸ ਜੀ ਦੀਆਂ ਇਹ ਵਾਰਾਂ ਗੁਰਮੁਖ ਦੀ ਜੀਵਨ ਸ਼ੈਲੀ ਨੂੰ ਪ੍ਰਭਾਵਿਤ ਕਰਦੀਆਂ ਨੇ। ਜਦ ਪਿਆਰ ਸਤਿਕਾਰ ਸਹਿਤ ਇਹਨਾਂ ਵਾਰਾਂ ਦਾ ਸਰਵਣ ਕਰਕੇ ਵਿਚਾਰਾਂਗੇ ਭਾਈ, ਆਪਣੇ ਜੀਵਨ ਦੇ ਵਿੱਚ ਅਤੀ ਸੁਧਾਰ ਬਖਸ਼ਿਸ਼ ਕਰਦੀਆਂ ਨੇ ਭਾਈ ਇਹ ਵਾਰਾਂ। ਸਤਿਗੁਰੂ ਮਹਾਰਾਜ ਕਿਰਪਾ ਕਰਨ ਭਾਈ, ਆਪ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਦਬੁੱਧੀ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ।
ਆਪ ਜੀਆਂ ਦੇ ਵੱਲੋਂ ਕੀਤਾ ਹੋਇਆ ਜਾਪ, ਸਰਵਣ ਕੀਤੀ ਬਾਣੀ ਘਾਲ ਥਾਂ ਪਾਉਣ ਭਾਈ। ਬਖਸ਼ੋ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।